ਦੁੱਗ ਦੁੱਗ ਕਬੱਡੀ ਦਾ।
ਦੁੱਗ ਦੁੱਗ ਵੀ ਆ ਗਿਆ।
ਖੁਸ਼ੀ ਆ ਗਿਆ।
ਇੱਕ ਬੇਨਤੀ ਵੀ।
ਖੁਸ਼ੀ ਆ ਗਿਆ।
ਜੇ ਅੱਜ ਦੇ ਪਲੇਅਰ ਵਧੀਆ ਲੱਗੇ, ਇੱਕ ਵਾਰੀ ਲੰਡੇਕੇ ਵਾਲਿਓ ਤਾੜੀਆਂ ਮਾਰੋ।
ਆਓ ਪਿਆਰ ਦੇ ਹੱਥ ਜੇ ਹਿਲਾ ਕੇ ਦੁੱਗਾਂ ਵਾਲਾ ਗਿੱਲ ਕਰਦਾ ਫਿਰਦਾ, ਉਹ ਬੱਲੇ ਜਾਣ ਜੋਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਖੁਸ਼ੀ ਦੇ ਲਈ।
ਇਧਰ ਛੰਨਾ ਵਾਲਾ ਭੂਰੀ ਆ ਗਿਆ, ਇੱਕ ਵਾਰੀ ਤਾੜੀਆਂ ਇਹਦੇ ਲਈ ਵੀ ਵੀਰਿਓ।
ਇੱਕ ਤਾੜੀ ਬੁਲਟ ਖੀਰਾਂ ਵਾਲੀਏ ਲਈ ਲੈ ਵੀ, ਖੀਰਾਂ ਵਾਲੀਆ ਕਰ ਫਤਿਹ ਸਾਂਝੀ। ਮਾਰ ਕਦੇ ਨਹੀਂ ਖਾਂਦੇ ਮਿੱਤਰੋ ਦੇ ਚੇਲੇ। ਆ ਕਾਲੇ ਸੰਘਿਆਂ ਵਾਲਾ ਅੱਜ ਫਿਰ ਲੁੱਟਦਾ ਫਿਰਦਾ ਮੇਲੇ। ਖੀਰਾਂ ਵਾਲੀਏ ਬੁਲਟ ਲੋਕੀ ਦੁੱਗ ਦੁੱਗ ਨੇ ਉਹ ਕਹਿੰਦੇ ਲੰਡੇਕੇ ਦੇ ਕੱਪ ਤੇ
ਅੱਜ ਵੇਖ ਲਲਕਾਰੇ ਪੈਂਦੇ, ਲੰਡੇਕਿਆਂ ਦੇ ਕੱਪ ਦੇ ਉੱਤੇ ਆ ਵੇਖ ਲਲਕਾਰੇ ਪੈਂਦੇ। ਇੱਕ ਮੇਰੀ ਬੇਨਤੀ ਹੈ, ਬਹੁਤ ਸਾਰੇ ਸੱਜਣ ਜਿਹੜੇ ਸਾਡੇ ਭਰਾ ਨੇ ਆਏ ਐ, ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ ਵੀ ਇੱਕ ਸਾਈਡ ਤੇ ਹੋ ਕੇ ਬੈਠ ਜਾਈਏ। ਗਰਾਊਂਡ ਦੇ ਵਿੱਚ ਸਿਰਫ ਇੱਕੋ ਹੀ ਕੋਚ, ਟੀਮ ਦਾ ਮੈਨੇਜਰ ਕੋਚ ਜਾਊਗਾ, ਇਹ ਸਾਡੀ ਬੇਨਤੀ। ਛੰਨਾ ਵਾਲਾ ਭੂਰੀ ਅੱਜ ਮੇਲੇ ਤੇ ਪੁੱਜਿਆ ਹੈ। ਬਾਈ ਕਰਮਪਾਲ ਨੇ ਮਾਣ
ਸ਼ਰਨਾ ਹੈ, ਜਟਾਣਿਆਂ ਵਾਲਾ ਕੁਲਵੀਰ ਹੈ ਤੇ ਦੋਗਾਂ ਵਾਲਾ ਖੁਸ਼ਦੀਪ ਸਿੰਘ। ਚਾਰ ਦੁਨੀਆ ਦੇ ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ ਨੇ। ਇੱਕ ਇੱਕ ਰੇਡ ਕੀਮਤੀ, ਜੱਫਾ ਕੀਮਤੀ। ਲਓ ਫੈਨ ਜਿਹਦੀ ਵੱਧ ਦੁਨੀਆ, ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ। ਇਹਦੇ ਬਹੁਤ ਸਾਰੇ ਦੀਵਾਨੇ ਨੇ ਖੇਡ ਕਬੱਡੀ ਦੇ ਦੁਨੀਆ ਦੇ ਮੈਦਾਨਾਂ ਦੇ ਅੰਦਰ। ਲਓ ਬੂਰੀਏ ਦੀ ਰੇਡ ਪਈ ਹੋਈ।
ਲੈ ਵੀ ਸੂਰੇ ਆਲੀਆ ਵੇ।